ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਲਿਫਾਫਿਆਂ ਤੋਂ ਕੁਛ ਨਾ ਕੁਛ ਨਿਆ ਬਣਾ ਕੇ ਦਿਖਾਉਂਦੇ ਹਾਂ। ਦੇਖੋ, ਜਿਵੇਂ ਐਵੇਂ ਦੀਆਂ ਰੱਸੀਆਂ ਵੀ ਆਪਣੇ ਘਰੇ, ਜਿਵੇਂ ਨੇ ਇਹਨੂੰ ਜੂਟ ਦੀ ਰੱਸੀ ਕਹਿੰਦੇ ਨੇਗੇ, ਇਹ ਵੀ ਅਕਸਰ ਆਪਣੇ ਘਰਾਂ ਦੇ ਵਿੱਚ ਪਈਆਂ ਹੁੰਦੀਆਂ, ਜਾਂ ਦੇਖੋ ਆਪਾਂ ਮੰਜੇ ਦੇ ਡਾਉਣਾ ਪਾਉਣ ਦੇ ਕੰਮ ਆਉਂਦੀਆਂ ਹੁੰਦੀਆਂ ਇਹ ਰੱਸੀਆਂ। ਆਪਣੇ ਕੋਲੇ ਇਹ ਰੱਸੀਆਂ ਪਈਆਂ ਸੀ ਤੇ ਇੱਕ ਆਪਣੇ ਕੋਲੇ ਪਏ ਸੀ ਜੀ ਲਿਫਾਫੇ। ਦੇਖੋ, ਲਿਫਾਫੇ ਅਕਸਰ ਸਬਜ਼ੀਆਂ ਲੈ ਕੇ ਆਉਂਦੇ ਹਾਂ ਆਪਾਂ ਬਾਜ਼ਾਰ 'ਚੋਂ, ਕੁਛ ਨਾ ਕੁਛ ਰਾਸ਼ਨ ਲੈ ਕੇ ਆਉਂਦੇ ਹਾਂ, ਅਕਸਰ ਆਪਣੇ ਘਰਾਂ ਦੇ ਵਿੱਚ ਇਕੱਠੇ ਹੋ ਜਾਂਦੇ ਜੀ। ਆਪਾਂ ਇਹਨਾਂ ਨੂੰ ਵੇਸਟ ਹੀ ਸਿੱਟ ਦਿੰਦੇ ਹਾਂ। ਅੱਜ ਆਪਾਂ ਇਹਨਾਂ ਤੋਂ ਤੁਹਾਨੂੰ ਕੁਛ ਵਧੀਆ ਚੀਜ਼ ਬਣਾ ਕੇ ਦਿਖਾਉਂਦੇ ਹਾਂ, ਤਾਂ ਜੋ ਜਿਹੜੀ ਚੀਜ਼ ਬਣਾਵਾਂਗੇ ਆਪਣੇ ਵਧੀਆ ਕੰਮ ਆਊਗੀ, ਰੂਟੀਨ 'ਚ ਵਰਤਣ ਵਾਲੀ ਚੀਜ਼ ਬਣੂਗੀ।
ਲਓ ਜੀ, ਦੇਖੋ, ਸਭ ਤੋਂ ਪਹਿਲਾਂ ਆਪਾਂ ਕਲਰਫੁੱਲ ਲਿਫਾਫੇ ਲੈਤੇ। ਕਲਰਫੁੱਲ ਲਿਫਾਫੇ ਮੈਂ ਕਾਫੀ ਸਾਰੇ ਇਕੱਠੇ ਕਰਕੇ ਰੱਖੇ ਸੀ ਤਾਂ ਜੋ ਕੁਛ ਨਾ ਕੁਛ ਬਣਾ ਸਕੀਏ ਆਪਾਂ। ਦੇਖੋ ਜੀ, ਹਿਸਾਬ ਜੇ ਨਾਲ ਇੰਨਾ ਕੁ ਚੌੜਾ ਆਪਾਂ ਇਹ ਪੀਸ ਕੱਟਾਂਗੇ। ਦੇਖੋ, ਲਿਫਾਫਿਆਂ ਦੇ ਤੈਅ ਲਾ ਕੇ ਜਿੱਥੋਂ ਨੀਚੋਂ ਬੰਦ ਹੁੰਦਾ ਉੱਥੋਂ ਕੱਟ ਲਾਂਗੇ ਤੇ ਉੱਪਰ ਜਿੱਥੇ ਇਹਦੇ ਹੈਂਡਲ ਬਣੇ ਹੁੰਦੇ ਆ ਉੱਥੋਂ ਕੱਟ ਦਾਂਗੇ। ਇਸੇ ਤਰ੍ਹਾਂ ਆਪਾਂ ਕੱਟ ਕੇ ਇਹਨੂੰ ਖੋਲ ਦਾਂਗੇ ਉੱਪਰੋਂ। ਖੋਲ ਕੇ ਦੇਖੋ ਜੀ, ਜਿਵੇਂ ਆਪਾਂ ਆਹ ਰੱਸੀ ਲੈ ਲਈ ਹੈ, ਆਪਾਂ ਛੋਟੀ ਜਿਹੀ ਰੱਸੀ ਲੈਤੀ ਹੈ, ਤੇ ਉਸ ਤੋਂ ਬਾਅਦ ਦੇਖੋ ਜਿਵੇਂ ਇਹ ਰੱਸੀ ਦੇ ਮੂਹਰੋਂ ਨਾ ਇਹ ਉਧੜੀ ਜਿਹੀ ਪਈ ਸੀ ਰੱਸੀ, ਆਪਾਂ ਇਹਨੂੰ ਸੈੱਟ ਜਿਹਾ ਕਰਕੇ ਉੱਤੇ ਪਹਿਲਾਂ ਆਪਾਂ ਦੇਖੋ ਲਿਫਾਫੇ ਨੂੰ ਇਸ ਤਰ੍ਹਾਂ ਲਪੇਟ ਦਾਂਗੇ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਲਿਫਾਫੇ ਦਾ ਇਹਦਾ ਰੱਸੀ ਦਾ ਮੂੰਹ ਹੈ ਚੰਗੀ ਤਰ੍ਹਾਂ ਕਵਰ ਹੋ ਜੇ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਲਪੇਟ ਦਾ ਕੇ ਉਸ ਤੋਂ ਬਾਅਦ ਆਪਾਂ ਅੱਗੇ ਲਪੇਟਦੇ ਲਪੇਟਦੇ ਰੱਸੀ ਨੂੰ ਸਾਰੀ ਨੂੰ ਐ ਕਵਰ ਕਰ ਦਾਂਗੇ, ਤਾਂ ਜੋ ਜਿਹੜੀ ਆਪਣੀ ਰੱਸੀ ਹੈ ਦੇਖੋ ਬਿਲਕੁਲ ਨਜ਼ਰ ਨਾ ਆਵੇ। ਇਹ ਮੇਰੇ ਕੋਲੇ ਰੱਸੀ ਵੇਸਟ ਹੀ ਪਈ ਸੀ ਜੀ, ਜਦੋਂ ਮਤਲਬ ਕਿ ਅਸੀਂ ਮਕਾਨ ਬਣਾਇਆ ਸੀ ਨਾ, ਉਸ ਟਾਈਮ ਦੀ ਇਹ ਮੇਰੇ ਲਵੇ ਬੋਰੀਆਂ ਪਾ ਕੇ ਦੇ ਵਿੱਚ ਬੰਨ੍ਹ ਕੇ ਰੱਖੀਆਂ ਪਈਆਂ ਸੀਗੀਆਂ। ਤੇ ਅੱਜ ਮੈਂ ਸੋਚਿਆ ਜੀ ਇਹ ਰੱਸੀਆਂ ਨੂੰ ਆਪਾਂ ਇਸ ਤਰ੍ਹਾਂ ਵਰਤ ਸਕਦੇ ਆਂਗੇ, ਚਲੋ ਆਪਾਂ ਆਪਣੀ ਭੈਣਾਂ ਨੂੰ ਵੀ ਦੱਸ ਦਿੰਦੇ ਆਂਗੇ। ਦੇਖੋ ਜੀ, ਆਪਾਂ ਇਹ ਲਿਫਾਫੇ ਲਪੇਟਦੇ ਲਪੇਟਦੇ ਸਾਰੀ ਰੱਸੀ 'ਤੇ ਲਪੇਟਾਂਗੇ। ਇਸੇ ਤਰ੍ਹਾਂ ਇਹਨੂੰ ਰੱਸੀ ਨੂੰ ਸਾਰੀ ਨੂੰ ਆਪਾਂ ਕਵਰ ਕਰ ਦਾਂਗੇ। ਪਤਾ ਹੀ ਨਹੀਂ ਚੱਲਦਾ ਵੀ ਇਹ ਰੱਸੀ ਹੈ ਜਾਂ ਆਪਾਂ ਇਹ ਕੀ ਚੀਜ਼ ਹੈ। ਜਦੋਂ ਵੀ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਨਾ, ਇਹ ਤੋਂ ਦੇਖੋ ਕਿਸੇ ਨੂੰ ਪਹਿਚਾਣ ਹੀ ਨਹੀਂ ਆ ਸਕਦੀ ਵੀ ਇਹ ਆਪਾਂ ਰੱਸੀ ਤੋਂ ਬਣਾਈ ਹੈ। ਦੇਖੋ ਜੀ, ਆਪਾਂ ਸਾਰੀ ਰੱਸੀ 'ਤੇ ਲਿਫਾਫਾ ਲਪੇਟ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਐਵੇਂ ਗੋਲ ਕਰਤਾ। ਐਵੇਂ ਦੇਖੋ, ਐਵੇਂ ਗੋਲ ਕਰਦੇ ਕਰਦੇ ਨਾਲ ਨਾਲ ਤਾਂ ਆਪਾਂ ਦੇਖੋ ਜੀ ਇਹਨੂੰ ਘੁਮਾਉਂਦੇ ਜਾਵਾਂਗੇ ਤੇ ਨਾਲ ਨਾਲ ਆਪਾਂ ਇੱਕ ਸੂਈ ਦੇ ਵਿੱਚ ਧਾਗਾ ਪਾਉਣਾ ਜਿਹੜਾ, ਤਾਂ ਜੋ ਇਹ ਧਾਗਾ ਆਪਾਂ ਪੱਕਾ ਪਾਇਆ ਹੈਗਾ, ਤਾਂ ਜੋ ਇਹਦੀ ਮਤਲਬ ਕਿ ਪੱਕਾ ਹੀ ਟਾਂਕਾ ਲੱਗ ਜੇ। ਇਹਨੂੰ ਆਪਾਂ ਇਸ ਤਰ੍ਹਾਂ ਹੀ ਟਾਂਕੇ ਲਾਉਂਦੇ ਜਾਵਾਂਗੇ ਤੇ ਨਾਲ ਨਾਲ ਦੇਖੋ ਰੱਸੀ ਨੂੰ ਘੁਮਾਉਂਦੇ ਘੁਮਾਉਂਦੇ ਜੋੜਦੇ ਜਾਵਾਂਗੇ। ਤੇ ਜਿਹੜੀ ਰੱਸੀ ਹੈ ਦੇਖੋ ਜੀ, ਇਹ ਬਹੁਤ ਹੀ ਵਧੀਆ ਬਣ ਗਈ, ਇੱਕ ਕਲਰਫੁੱਲ ਜਿਹੀ ਨਾ ਇਹੋ ਜਿਹੀ ਚੀਜ਼ ਬਣ ਗਈ, ਮਤਲਬ ਕਿ ਜਿਵੇਂ ਨਾ ਕੋਈ ਆਪਾਂ ਸਪੈਸ਼ਲੀ ਕੁਛ ਬਾਜ਼ਾਰ 'ਚੋਂ ਲਿਆਂਦਾ ਹੋਵੇ। ਜੇ ਆਪਾਂ ਇਹ ਥੋੜ੍ਹੀ ਜਿਹੀ ਵੱਡਾ ਮਤਲਬ ਕਿ ਜ਼ਿਆਦਾ ਕਰਨਾ ਹੋਵੇ ਤਾਂ ਆਪਾਂ ਰੱਸੀ ਨੂੰ ਦੇਖੋ ਜੋੜ ਪਾ ਲੈਂਦੇ ਹਾਂ। ਮੇਰੇ ਲਵੇ ਛੋਟੀ ਜਿਹੀ ਰੱਸੀ ਸੀ, ਉਸ ਹਿਸਾਬ ਨਾਲ ਆਪਾਂ ਇਹ ਚੀਜ਼ ਬਣਾ ਰਹੇ ਹਾਂਗੇ। ਇਸੇ ਤਰ੍ਹਾਂ ਦੇਖੋ ਆਪਾਂ ਇਹਨੂੰ ਘੁਮਾਉਂਦੇ ਜਾਵਾਂਗੇ ਨਾਲ ਨਾਲ, ਜਿੰਨੇ ਵੀ ਮੇਰੇ ਲਵੇ ਕਲਰਾਂ ਦੇ ਲਿਫਾਫੇ ਸੀ ਉਸ ਹਿਸਾਬ ਨਾਲ ਆਪਾਂ ਉਹ ਕਲਰ ਇਹਦੇ ਉੱਤੇ ਰੱਸੀ 'ਤੇ ਲਪੇਟੇ ਹੈਗੇ ਸਾਰੀ 'ਤੇ। ਦੇਖੋ, ਜਦੋਂ ਵੀ ਕੋਈ ਕਲਰ ਖਤਮ ਹੋ ਜਾਂਦਾ ਸੀ, ਆਪਾਂ ਦੂਸਰਾ ਕਲਰ ਲਾ ਲੈਂਦੇ ਸੀ, ਥੋੜ੍ਹਾ ਜਿਹਾ ਪਿੱਛੋਂ ਕਰਕੇ ਲਾਉਂਦੇ ਸੀ, ਤਾਂ ਜੋ ਜਿਹੜਾ ਲਿਫਾਫਾ ਹੈ ਆਪਣਾ ਇਹ ਬਿਲਕੁਲ ਨਾ ਮਤਲਬ ਕਿ ਇਹਦੇ ਨਾਲ ਉਖੜੇ ਨਾ ਰੱਸੀ ਦੇ ਨਾਲ। ਇਸੇ ਤਰ੍ਹਾਂ ਆਪਾਂ ਹੁਣ ਦੇਖੋ ਜੀ ਇਹ ਲਿਫਾਫੇ ਵਰਤੇ ਨੇ ਇਸ ਤਰ੍ਹਾਂ ਰੱਸੀ ਦੇ ਵਿੱਚ, ਅਤੇ ਇੱਕ ਆਪਾਂ ਇਕੱਲੀ ਲਿਫਾਫੇ 'ਤੇ ਇੱਕ ਚੀਜ਼ ਬਣਾ ਕੇ ਦਿਖਾਵਾਂਗੇ, ਦੋ ਤੁਹਾਨੂੰ ਨਵੀਆਂ ਚੀਜ਼ਾਂ ਬਣਾ ਕੇ ਦਿਖਾਉਂਦੇ ਹਾਂ ਜਿਹੜੀਆਂ ਕਿ ਤੁਸੀਂ ਸੋਚਿਆ ਵੀ ਨਹੀਂ ਹੋਊਗਾ ਕਿ ਇਹ ਰੱਸੀ ਅਤੇ ਲਿਫਾਫਿਆਂ ਤੋਂ ਇਹ ਕੁਛ ਬਣ ਸਕਦਾ। ਪੂਰੀ ਵੀਡੀਓ ਨੂੰ ਦੇਖਿਓ ਤਾਂ ਜੋ ਤੁਸੀਂ ਵੀ ਦੇਖੋ ਜੀ ਇਸ ਤਰ੍ਹਾਂ ਕੁਛ ਬਣਾ ਸਕੋ, ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜੇਕਰ ਤੁਸੀਂ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਓ ਜੀ ਦੇਖੋ, ਆਪਾਂ ਨਾਲ ਨਾਲ ਇਹਨੂੰ ਘੁਮਾਉਂਦੇ ਰਹਿੰਦੇ ਆਂਗੇ ਅਤੇ ਨਾਲ ਨਾਲ ਦੇਖੋ ਜੀ ਆਪਾਂ ਇੰਨਾ ਕੁ ਆਪਾਂ ਗੇੜ ਕੀਤਾ ਇਹਦਾ। ਹੁਣ ਆਪਾਂ ਇਹਨੂੰ ਉੱਪਰ ਨੂੰ ਵਧਾਉਣਾ। ਦੇਖੋ, ਆਪਾਂ ਥੋੜ੍ਹੀ ਜਿਹੀ ਨਾ ਇਹਦੇ ਬਿਲਕੁਲ ਉੱਪਰ ਉੱਪਰ ਨਹੀਂ ਲਾਉਂਦੇ, ਆਪਾਂ ਥੋੜ੍ਹੀ ਜਿਹੀ ਬਿਸ਼ਮੀ ਜਿਹੀ ਲਗਾਵਾਂਗੇ ਤਾਂ ਜੋ ਜਿਹੜੀ ਚੀਜ਼ ਆਪਾਂ ਬਣਾ ਰਹੇ ਹਾਂ ਥੋੜ੍ਹੀ ਜਿਹੀ ਬੈਠਵੀਂ ਜਿਹੀ ਚੀਜ਼ ਬਣੇ। ਜੇਕਰ ਆਪਾਂ ਜਮਾਂ ਬਿਲਕੁਲ ਉੱਪਰ ਉੱਪਰ ਲਾਤੀ ਇਹਦੇ ਤਾਂ ਦੇਖੋ ਉਸ ਹਿਸਾਬ ਨਾਲ ਇਹਦੀ ਸ਼ੇਪ ਬਣੂਗੀ, ਅਤੇ ਮੈਂ ਥੋੜ੍ਹੀ ਜਿਹੀ ਹਟ ਕੇ ਲਾਈ ਹੈ ਪਿੱਛੇ, ਥੋੜ੍ਹੀ ਜਿਹੀ ਪਿੱਛੇ ਕਰਕੇ ਇਹ ਰੱਸੀ ਜਿਹੜੀ ਆਪਣੀ ਹੈਗੀ ਹੈ। ਅਤੇ ਇਸੇ ਤਰ੍ਹਾਂ ਦੇਖੋ ਹਟਦੇ ਹੋਏ ਲਗਾ ਕੇ ਅਤੇ ਜਿੰਨਾ ਕੁ ਆਪਾਂ ਗੇੜ ਕਰਨਾ ਸੀ ਓਨਾ ਕਰਤਾ, ਅਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਉੱਪਰ ਨੂੰ ਲੈ ਕੇ ਜਾਵਾਂਗੇ। ਇਸੇ ਤਰ੍ਹਾਂ ਦੇਖੋ ਆਪਾਂ ਸੂਈ ਦੀ ਮਦਦ ਦੇ ਨਾਲ ਹੀ ਟਾਂਕੇ ਲਾਉਂਦੇ ਜਾਵਾਂਗੇ ਅਤੇ ਇਹਨੂੰ ਗੇੜ ਨੂੰ ਉੱਪਰ ਲਿਜਾਂਦੇ ਹੋਏ ਇਹਨੂੰ ਇਸ ਤਰ੍ਹਾਂ ਕਵਰ ਕਰਾਂਗੇ ਜੀ। ਆਹ ਦੇਖੋ, ਇਹ ਇਸ ਤਰ੍ਹਾਂ ਕਵਰ ਹੋ ਜੂਗੀ। ਲਓ ਜੀ ਦੇਖੋ, ਆਪਾਂ ਇੰਨਾ ਇਹਦੇ 'ਤੇ ਗੇੜੇ ਦੇ ਦੇ ਕੇ ਇਸ ਤਰ੍ਹਾਂ ਕਰਤਾ, ਅਤੇ ਹੁਣ ਆਪਾਂ ਇਹਦਾ ਬਣਾਵਾਂਗੇ ਜੀ ਹੈਂਡਲ। ਦੇਖੋ ਜਿਵੇਂ ਮੈਂ ਇੱਥੇ ਹੈਂਡਲ ਸ਼ੁਰੂ ਕਰੂੰਗੀ, ਮੈਨੂੰ ਸੋ ਲੱਗਿਆ ਵੀ ਇੱਥੇ ਦੇਖੋ ਆਪਣੀ ਰੱਸੀ ਆਪਾਂ ਨੂੰ ਪਤਾ ਚੱਲ ਗਿਆ ਕਿ ਥੋੜ੍ਹੀ ਰਹਿ ਗਈ, ਅਤੇ ਇਸੇ ਆਪਣਾ ਇੱਕੋ ਹੀ ਗੇੜਾ ਇਹਦੇ ਨਾਲ ਆਉਣਾ, ਉਸ ਹਿਸਾਬ ਨਾਲ ਆਪਾਂ ਹੈਂਡਲ ਬਣਾਉਣਾ ਸ਼ੁਰੂ ਕਰਤਾ। ਆਪਾਂ ਬਣਾਈ ਹੈ ਜੀ ਇਹ ਇੱਕ ਟੋਕਰੀ। ਦੇਖੋ ਇਸ ਤਰ੍ਹਾਂ ਆਪਾਂ ਇਹਦੇ ਉੱਤੇ ਹੈਂਡਲ ਲਾਵਾਂਗੇ। ਜਿੱਥੋਂ ਆਪਾਂ ਪਹਿਲਾਂ ਸਟਾਰਟਿੰਗ ਕੀਤੀ ਸੀ ਦੇਖੋ ਜੀ ਉੱਥੇ ਪੱਕਾ ਟਾਂਕਾ ਲਾਤਾ। ਉਸ ਤੋਂ ਬਾਅਦ ਦੇਖੋ ਜੀ ਥੋੜ੍ਹਾ ਜਿਹਾ ਛੱਡਦੇ ਹੋਏ ਜਿੱਥੇ ਆਪਾਂ ਨੂੰ ਹੈਂਡਲ ਦੀ ਵਧੀਆ ਸ਼ੇਪ ਲੱਗਦੀ ਹੈ ਵੀ ਐਂ ਸ਼ੇਪ ਆਪਾਂ ਬਣਾਉਣੀ ਹੈ, ਉਸੇ ਹਿਸਾਬ ਨਾਲ ਆਪਾਂ ਉੱਥੇ ਪੱਕਾ ਟਾਂਕਾ ਲਾ ਦਾਂਗੇ ਇਹਨੂੰ ਚੰਗੀ ਤਰ੍ਹਾਂ। ਫਿਰ ਦੇਖੋ ਇਹਨੂੰ ਘੁਮਾਵਾਂਗੇ, ਇਹਦੀ ਸੇਧ ਦੇ ਹਿਸਾਬ ਨਾਲ ਹੀ ਆਪਾਂ ਦੂਜੀ ਸਾਈਡ 'ਤੇ ਹੈਂਡਲ ਬਣਾਵਾਂਗੇ। ਦੋ ਹੈਂਡਲਾਂ ਵਾਲੀ ਆਪਣੀ ਵਧੀਆ ਇੱਕ ਟੋਕਰੀ ਬਣ ਕੇ ਤਿਆਰ ਹੋ ਗਈ। ਰੱਸੀਆਂ ਆਪਣੇ ਹਰ ਇੱਕ ਦੇ ਘਰ ਵਿੱਚ ਪਈਆਂ ਹੁੰਦੀਆਂ ਅਤੇ ਵੇਸਟ ਹੀ ਪਈਆਂ ਹੁੰਦੀਆਂ, ਆਪਾਂ ਉਹਨਾਂ ਨੂੰ ਬਿਲਕੁਲ ਉਹਨਾਂ ਤੋਂ ਕੰਮ ਨਹੀਂ ਲੈਂਦੇ ਜੀ। ਇਹ ਵੈਸੇ ਦੇਖੋ ਰੱਸੀਆਂ ਆਪਾਂ ਮੰਜੇ ਦੇ ਜਿਹੜੇ ਦੌਣ ਪਾਉਂਦੇ ਹਾਂ ਉਹ ਵਾਲੀ ਰੱਸੀ ਹੈਗੀ। ਅਕਸਰ ਹੀ ਆਪਣੇ ਘਰੇ ਐਵੇਂ ਛੋਟੇ ਮੋਟੇ ਰੱਸੇ, ਜੇ ਚਾਹੀਏ ਤਾਂ ਆਪਾਂ ਹੋਰ ਵੀ ਰੱਸੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ ਆਪਣੇ ਘਰੇ, ਉਹ ਪਈਆਂ ਤਾਂ ਦੇਖੋ ਆਪਾਂ ਲਿਫਾਫਿਆਂ ਦੇ ਨਾਲ ਕਵਰ ਹੀ ਕਰਨਾ, ਤਾਂ ਆਪਾਂ ਉਹ ਵੀ ਇਹਦੇ ਵਿੱਚ ਵਰਤ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਇਹ ਜੂਟ ਵਾਲੀ ਰੱਸੀ ਹੀ ਵਰਤਣੀ ਹੈ। ਲਓ ਜੀ ਦੇਖੋ ਇਹ ਆਪਾਂ ਹੁਣ ਇਸੇ ਤਰ੍ਹਾਂ ਆਪਾਂ ਹੁਣ ਇੱਥੇ ਪੱਕੇ ਟਾਂਕੇ ਲਾਵਾਂਗੇ ਜੀ।
ਪਹਿਲਾਂ ਇੱਥੇ ਪੱਕੇ ਟਾਂਕਾ ਲਾਵਾਂਗੇ, ਉਸ ਤੋਂ ਬਾਅਦ ਆਪਾਂ ਹੈਂਡਲ ਦਾ ਛੱਡ ਕੇ ਅਤੇ ਉਸ ਤੋਂ ਬਾਅਦ ਜਿੱਥੇ ਆਪਾਂ ਲਾਸਟ 'ਤੇ ਫੇਰ ਐਂ ਪੱਕਾ ਟਾਂਕਾ ਲਾਵਾਂਗੇ। ਇੱਥੇ ਆਪਾਂ ਕਈ ਟਾਂਕੇ ਇੱਕ ਜਗ੍ਹਾ 'ਤੇ ਲਾ ਦਾਂਗੇ ਤਾਂ ਜੋ ਆਪਾਂ ਇਹਦੇ 'ਤੇ ਕੁਛ ਵਿੱਚ ਕੁਛ ਪਾਈਏ ਤਾਂ ਹੈਂਡਲ ਦੇਖੋ ਬਿਲਕੁਲ, ਵੈਸੇ ਤਾਂ ਇਹ ਦੇਖੋ ਰੱਸੀ ਹੈਂਡਲ ਟੁੱਟਣ ਦਾ ਮਤਲਬ ਹੀ ਕੋਈ ਨਹੀਂ ਗਾ, ਪਰ ਫੇਰ ਵੀ ਜੀ ਆਪਾਂ ਇੱਥੇ ਪੱਕੇ ਟਾਂਕੇ ਲਾਵਾਂਗੇ। ਉਸ ਤੋਂ ਬਾਅਦ ਦੇਖੋ ਜੀ ਆਪਾਂ ਲਾਸਟ 'ਤੇ ਇਸ ਤਰ੍ਹਾਂ ਹੀ ਲਾ ਦਿੰਦੇ ਹੈਗੇ। ਲਓ ਦੇਖੋ, ਇਹ ਇਸ ਤਰ੍ਹਾਂ ਆਪਣੇ ਹੈਂਡਲ ਬਣ ਗਏ ਅਤੇ ਹੁਣ ਆਪਾਂ ਇਹਨੂੰ ਇੱਥੇ ਤੱਕ ਲੈ ਜਾਂਦੇ ਆਂਗੇ। ਲਓ ਜੀ, ਇਹਦੇ ਵਿੱਚ ਦੇਖੋ ਆਪਾਂ ਛੋਟੀ ਮੋਟੀ ਚੀਜ਼ ਜਿਵੇਂ ਹਰੀ ਮਿਰਚ ਹੈ, ਕੋਈ ਨਿੰਬੂ ਹੈ, ਕੋਈ ਆਪਾਂ ਰੀਲਾਂ ਬਟਨ ਪਾਉਣੇ ਹੈ, ਕੋਈ ਕੁਛ ਵੀ ਥੋੜ੍ਹੀ ਮੋਟੀਆਂ ਚੀਜ਼ਾਂ ਪਾਉਣ ਵਾਸਤੇ ਆਪਣੀ ਇੱਕ ਟੋਕਰੀ ਬਣ ਕੇ ਤਿਆਰ ਹੋ ਗਈ ਜੀ। ਬਹੁਤ ਹੀ ਵਧੀਆ ਬਣੀ ਹੈ। ਇਸੇ ਤਰ੍ਹਾਂ ਹੁਣ ਆਪਾਂ ਦੇਖੋ ਜੀ ਇਹ ਜਿਹੜੀ ਟੋਕਰੀ ਹੁਣ ਬਣਾਵਾਂਗੇ, ਇਹਦੇ ਵਿੱਚ ਆਪਾਂ ਕੋਈ ਰੱਸੀ ਨਹੀਂ ਵਰਤ ਰਹੇ, ਇਹ ਸਿਰਫ ਆਪਾਂ ਇਕੱਲੇ ਲਿਫਾਫਿਆਂ ਤੋਂ ਬਣਾਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਚਿੱਟੇ ਲਿਫਾਫੇ ਪਏ ਸੀ ਆਪਣੇ ਕੋਲੇ ਅਤੇ ਥੋੜ੍ਹੇ ਜਿਹੇ ਪਏ ਸੀ ਜੀ ਆਪਣੇ ਕੋਲੇ ਦੂਸਰੀ ਟੋਕਰੀ ਨਾਲੋਂ ਬਚਦੇ ਹੋਏ ਕਲਰਫੁੱਲ। ਦੋਨੇ ਲਿਫਾਫੇ ਆਪਾਂ ਇਹਦੇ ਵਿੱਚ ਵਰਤਾਂਗੇ ਅਤੇ ਇਹ ਆਪਾਂ ਬਣਾਵਾਂਗੇ ਜੀ ਆਪਾਂ ਇੱਕ ਜਿਵੇਂ ਸੇਫਟੀ ਪਿੰਨ ਹੁੰਦਾ, ਇਹਨੂੰ ਆਪਾਂ ਬਕਸੂਆ ਵੀ ਕਹਿ ਦਿੰਦੇ ਹਾਂ, ਉਹਦੇ ਨਾਲ ਬੁਣਾਂਗੇ ਆਪਾਂ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਦੇਖੋ ਜੀ ਆਪਾਂ ਇਹਦੇ ਹੈਂਡਲ ਹਟਾ ਦਾਂਗੇ ਅਤੇ ਪਿੱਛੋਂ ਜਿੱਥੋਂ ਬੰਦ ਹੁੰਦੀ ਹੈ ਬੰਦ, ਉੱਥੋਂ ਸਾਈਡ ਤੋਂ ਆਪਾਂ ਇਹਨੂੰ ਹਟਾ ਦਾਂਗੇ। ਉਸ ਤੋਂ ਬਾਅਦ ਦੇਖੋ ਜੀ ਆਪਾਂ ਲਿਫਾਫੇ ਇਸ ਤਰ੍ਹਾਂ ਲੈਣੇ ਆ। ਇਹ ਲਿਫਾਫਿਆਂ ਨੂੰ ਆਪਾਂ ਜੋੜਾਂਗੇ। ਜੋੜਨੇ ਕਿਵੇਂ ਹੈ ਮੈਂ ਤੁਹਾਨੂੰ ਗੱਠ ਪਾਉਣੀ ਦੱਸਦੀ ਹਾਂ। ਉਸੇ ਤਰ੍ਹਾਂ ਆਪਾਂ ਇਹਨੂੰ ਜੋੜਾਂਗੇ। ਇਹਦੀ ਜੋੜ ਕੇ ਆਪਾਂ ਲਿਫਾਫਿਆਂ ਦੀ ਇੱਕ ਰੱਸੀ ਟਾਈਪ ਇਸ ਤਰ੍ਹਾਂ ਬਣਾਵਾਂਗੇ ਜੀ। ਆਹ ਦੇਖੋ, ਇਸ ਤਰ੍ਹਾਂ ਜੋੜ ਲਏ। ਇਸੇ ਤਰ੍ਹਾਂ ਦੇਖੋ ਜੀ ਆਪਾਂ ਇਹ ਜੋੜਨੇ। ਆਹ ਦੇਖੋ ਤੁਸੀਂ ਦੂਸਰੇ ਹੱਥ ਦੇ ਵਿੱਚ ਦੀ ਪਹਿਲਾਂ ਵਾਲੀ ਦੇਖੋ ਜੀ ਐਂ ਰੱਸੀ ਐਂ ਟਪਾ ਦੇਣੀ ਹੈ ਲਿਫਾਫਿਆਂ ਵਾਲੀ, ਐਂ ਦੇਖੋ। ਇਹ ਆਪਾਂ ਇੱਕ ਲੰਬਾ ਇਸ ਤਰ੍ਹਾਂ ਬਣਾ ਲਾਂਗੇ, ਆਪਣੇ ਕੋਲ ਇੱਕ ਲੰਬੀ ਰੱਸੀ ਦੀ ਤਰ੍ਹਾਂ ਆਪਣੇ ਕੋਲ ਇਹ ਪੀਸ ਬਣ ਕੇ ਤਿਆਰ ਹੋ ਜਾਊਗਾ। ਇਸੇ ਤਰ੍ਹਾਂ ਆਪਾਂ ਦੇਖੋ ਜੀ ਜਿਵੇਂ ਚਿੱਟੀ ਬਣਾ ਲਈ ਆਪਾਂ, ਐਡੀ ਕੁ ਬਣਾ ਲਈ, ਬਾਕੀ ਆਪਾਂ ਨਾਲ ਦੀ ਨਾਲ ਲਿਫਾਫੇ ਕੱਟਦੇ ਜਾਵਾਂਗੇ ਅਤੇ ਇਹਦੇ ਨਾਲ ਜੋੜਦੇ ਜਾਵਾਂਗੇ। ਇਸੇ ਤਰ੍ਹਾਂ ਆਪਾਂ ਇੱਕ ਕਲਰਫੁੱਲ ਜਿਹੜੇ ਲਿਫਾਫੇ ਲਵਾਂਗੇ ਅਤੇ ਉਹਨਾਂ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਕੱਟਾਂਗੇ, ਕੱਟ ਕੇ ਉਹਦੀ ਵੀ ਆਪਾਂ ਇੱਕ ਲੰਬਾ ਇਸ ਤਰ੍ਹਾਂ ਹੀ ਉਹ ਬਣਾਵਾਂਗੇ ਜੀ। ਦੇਖੋ ਛੋਟੇ ਵੱਡੇ ਲਿਫਾਫੇ ਸਾਰੇ ਇਹਦੇ ਵਿੱਚ ਚੱਲ ਜਾਂਦੇ ਨੇਗੇ। ਆਪਾਂ ਕੋਈ ਵੀ ਕਲਰਫੁੱਲ ਲਿਫਾਫੇ ਹੈ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਵਰਤ ਲਾਂਗੇ। ਇੰਨੀ ਕੁ ਆਪਾਂ ਚੌੜਾ ਲੈਤਾ, ਦੇਖੋ ਜੀ ਇਹ ਬਾਹਲਾ ਚੌੜਾ ਵੀ ਨਹੀਂ ਲੈਤਾ ਅਤੇ ਬਾਹਲਾ ਆਪਾਂ ਘੱਟ ਵੀ ਨਹੀਂ ਲੈਤਾ। ਟੁੱਟਦਾ ਬਿਲਕੁਲ ਨਹੀਂ। ਜੇ ਆਪਾਂ ਕਹੀਏ ਨਾ ਖਿੱਚਣ ਨਾਲ ਇਹ ਟੁੱਟ ਜੂਗਾ ਜਾਂ ਇਸ ਤਰ੍ਹਾਂ, ਇਹ ਬਿਲਕੁਲ ਨਹੀਂ ਟੁੱਟਦਾ, ਬਹੁਤ ਹੀ ਵਧੀਆ ਰਹਿੰਦਾ ਜੀ। ਮੈਂ ਬਹੁਤ ਟੋਕਰੀਆਂ ਇਹੋ ਜਿਹੀਆਂ ਲਿਫਾਫਿਆਂ ਦੀਆਂ ਬਣਾਈਆਂ ਹੋਈਆਂ ਨੇਗੀਆਂ ਅਤੇ ਮੈਂ ਇਹ ਹੈਂਗ ਕਰਨ ਵਾਸਤੇ ਵੀ ਬਣਾਈਆਂ ਹੋਈਆਂ ਨੇਗੀਆਂ। ਇਸੇ ਤਰ੍ਹਾਂ ਮੈਂ ਗੁੱਤਾਂ ਗੁੰਦ ਗੁੰਦ ਕੇ ਬਣਾ ਬਣਾ ਕੇ ਟੋਕਰੀਆਂ ਹੈਂਗ ਕਰਨ ਵਾਸਤੇ, ਜਿਵੇਂ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਦੇਖੋ ਸੰਗਲੀ ਵਾਲੀਆਂ ਟੋਕਰੀਆਂ ਪਲਾਸਟਿਕ ਦੀਆਂ, ਕੋਈ ਫੁੱਲ ਬੂਟੇ ਲਾਉਂਦੇ ਹਾਂ, ਇਸੇ ਤਰ੍ਹਾਂ ਦੇਖੋ ਜੀ ਮੈਂ ਲਿਫਾਫਿਆਂ ਦੀ ਬਣਾਈਆਂ ਹੋਈਆਂ ਨੇ ਬਹੁਤ ਸਾਰੀਆਂ ਟੋਕਰੀਆਂ।
ਤੇ ਇਹ ਤਰ੍ਹਾਂ ਆਪਾਂ ਤੁਹਾਨੂੰ ਸਿਖਾਉਣੇ ਆ ਕਿ ਆਪਾਂ ਇਹ ਕਿਵੇਂ ਬਣਾਉਣੀ ਹੈ। ਦੇਖੋ, ਇੱਕ ਆਪਾਂ ਜਿਹੜੇ ਕਲਰਫੁੱਲ ਲਿਫਾਫੇ ਲੈਤੇ ਜੀ, ਇੱਕ ਸਾਈਡ 'ਤੇ ਆਪਾਂ ਇਸ ਤਰ੍ਹਾਂ ਇਕੱਠੇ ਕਰ ਦਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਪਿੱਛੋਂ ਇਹਨੂੰ ਪਹਿਲਾਂ ਨਾ ਐਵੇਂ ਇੱਕ ਉਂਗਲ ਦੇ ਵਿੱਚ ਲਪੇਟ ਕੇ ਇਹਨੂੰ ਇੱਕ ਇਸ ਤਰ੍ਹਾਂ ਨਾ ਕੁੰਡੇ ਟਾਈਪ ਬਣਾ ਲੈਣਾ, ਯਾਨੀ ਕਿ ਆਪਾਂ ਜਿਵੇਂ ਪਸ਼ਮ ਦੀ ਕੋਈ ਚੀਜ਼ ਬਣਾਉਂਦੇ ਹਾਂ, ਕੁੰਡਾ ਬਣ ਜਾਂਦਾ ਆਪਣਾ। ਦੇਖੋ, ਚਿੱਟਾ ਜਿਹੜਾ ਆਪਣਾ ਹੈਗਾ ਜੀ ਰੱਸੀ, ਉਹਨੂੰ ਇਸ ਤਰ੍ਹਾਂ ਹੀ ਰੱਖਣੀ ਹੈ। ਜਿਹੜਾ ਕਲਰਫੁੱਲ ਹੈ, ਇੱਕ ਸਾਈਡ 'ਤੇ ਉਹਦੇ ਆਪਾਂ ਬਕਸੂਆ ਪਾ ਲਿਆ। ਦੇਖੋ, ਉਹਨੂੰ ਇਸ ਤਰ੍ਹਾਂ ਐਂ ਵਿੱਚ ਦੀ ਟਪਾਉਂਦੇ ਜਾਣਾ ਹੈਗਾ। ਆਹ ਦੇਖੋ, ਜਿਵੇਂ ਆਪਣਾ ਇੱਕ ਕੁੰਡਾ ਸੀ, ਇਹ ਆਪਾਂ ਇਹਦੇ ਵਿੱਚ ਦੀ ਐਂ ਟਪਾਉਂਦੇ ਜਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਟਪਾਉਂਦੇ ਟਪਾਉਂਦੇ ਆਪਣੇ ਉੱਪਰ ਕੁੰਡੇ ਬਣੀ ਜਾਣਗੇ। ਫਿਰ ਆਪਾਂ ਜਦੋਂ ਦੂਜੀ ਆਪਾਂ ਲਾਈਨ ਸਟਾਰਟ ਕਰਾਂਗੇ, ਇਸੇ ਤਰ੍ਹਾਂ ਆਪਾਂ ਜਿਹੜੇ ਕੁੰਡੇ ਬਣ ਗਏ, ਫਿਰ ਆਪਾਂ ਉਹਦੇ ਵਿੱਚ ਦੀ ਟਪਾਉਂਦੇ ਜਾਵਾਂਗੇ। ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਥੋੜ੍ਹਾ ਜਿਹਾ, ਫਿਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੂਗੀ। ਦੇਖੋ ਜੀ, ਇੱਕ ਰੱਸੀ ਆਪਾਂ ਇਸੇ ਤਰ੍ਹਾਂ ਹੀ ਰੱਖਣੀ ਹੈ ਅਤੇ ਇੱਕ ਨੂੰ ਆਪਾਂ ਇਹਦੇ ਨਾਲ ਬੁਣਾਈ ਕਰਨੀ ਹੈ। ਆਹ ਦੇਖੋ, ਆਪਣੇ ਕੋਲੇ ਇੱਕ ਐਵੇਂ ਦਾ ਬਣ ਗਿਆ। ਦੇਖੋ, ਇੱਕ ਜਦੋਂ ਇਹ ਪੂਰਾ ਕੰਪਲੀਟ ਹੋ ਗਿਆ, ਦੇਖੋ, ਉਸ ਤੋਂ ਬਾਅਦ ਆਪਾਂ ਉੱਪਰ ਦੀ ਉੱਪਰ, ਉੱਪਰ ਦੀ ਉੱਪਰ ਇਸ ਤਰ੍ਹਾਂ ਇਹਨੂੰ ਘੁਮਾਉਂਦੇ ਹੋਏ ਇਹ ਵੀ ਆਪਾਂ ਨੀਚੋਂ ਇੱਕ ਇਸ ਤਰ੍ਹਾਂ ਦਾ ਇੱਕ ਬੇਸ ਬਣਾ ਲਾਂਗੇ, ਜਿੰਨਾ ਕਿ ਆਪਾਂ ਨੂੰ ਮਤਲਬ ਕਿ ਆਪਾਂ ਜਿਸ ਹਿਸਾਬ ਨਾਲ ਬਣਾ ਰਹੇ ਹਾਂਗੇ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈਗਾ, ਉਸ ਹਿਸਾਬ ਨਾਲ ਆਪਾਂ ਇੰਨਾ ਤਿਆਰ ਕਰਾਂਗੇ ਜੀ ਨੀਚੋਂ। ਇਹ ਵੀ ਇੱਕ ਬਹੁਤ ਸੋਹਣੀ ਟੋਕਰੀ ਬਣ ਕੇ ਤਿਆਰ ਹੋ ਗਈ ਜੀ, ਬਹੁਤ ਹੀ ਵਧੀਆ। ਅਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਤੁਹਾਡੇ ਕੋਲੇ ਵੀ ਇਸ ਤਰ੍ਹਾਂ ਦੇ ਕਲਰਫੁੱਲ ਲਿਫਾਫੇ ਪਏ ਹੈ। ਦੇਖੋ ਜੀ, ਜ਼ਰੂਰ ਬਣਾ ਕੇ ਦੇਖਿਓ। ਲਿਫਾਫੇ ਆਪਣੇ ਹਰ ਇੱਕ ਦੇ ਘਰ 'ਚ ਆਉਂਦੇ ਨੇ ਅਤੇ ਆਪਾਂ ਵੇਸਟ ਕਰ ਕਰ ਉਹਨਾਂ ਨੂੰ ਸੁੱਟ ਦਿੰਦੇ ਹਾਂ। ਜੇ ਆਪਾਂ ਕੁਛ ਨਾ ਕੁਛ ਐਵੇਂ ਬਣਾਈਏ ਤਾਂ ਦੇਖੋ ਆਪਣੇ ਕੋਈ ਕੰਮ ਦੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਦੇਖੋ, ਆਪਾਂ ਨੀਚੋਂ ਜਿਵੇਂ ਐਂ ਤਿਆਰ ਕਰ ਲਿਆ ਅਤੇ ਹੁਣ ਆਪਾਂ ਵੀ ਇਹਨੂੰ ਉੱਪਰ ਦੀ ਉੱਪਰ ਬਣਾ ਤਾ। ਇਸ ਤਰ੍ਹਾਂ ਉੱਪਰ ਦੀ ਉੱਪਰ ਗੇੜੇ ਦਿੰਦੇ ਗਏ ਅਤੇ ਪਲਾਸਟਿਕ ਦਾ ਇਹ ਹੈਗਾ ਜੀ, ਆਪਣੇ ਆਪ ਹੀ ਨਾ ਆਪਾਂ ਨੂੰ ਕੋਈ ਇਹਦੇ ਉਹ ਕਰਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਉੱਪਰ ਨੂੰ ਇਹ ਹੋ ਜਾਂਦਾ ਹੈਗਾ, ਕਿਉਂਕਿ ਪਲਾਸਟਿਕ ਦੇ ਲਿਫਾਫੇ ਨੇਗੇ। ਇਸੇ ਤਰ੍ਹਾਂ ਦੇਖੋ ਜੀ, ਇਹ ਆਪਣੀ ਇਸ ਤਰ੍ਹਾਂ ਟੋਕਰੀ ਇੱਕ ਬਣ ਕੇ ਤਿਆਰ ਹੋ ਗਈ। ਆਪਾਂ ਚਾਹੀਏ ਤਾਂ ਇਹਨੂੰ ਕਿੰਨੀ ਮਰਜ਼ੀ ਵੱਡੀ ਬਣਾ ਸਕਦੇ ਸੀਗੇ ਅਤੇ ਆਪਾਂ ਦੇਖੋ ਜੀ ਇਸ ਹਿਸਾਬ ਨਾਲ ਬਣਾਈਏ। ਅਤੇ ਹੁਣ ਆਪਾਂ ਇਹਦਾ ਬਣਾਵਾਂਗੇ ਜੀ ਢੱਕਣ। ਦੇਖੋ ਤੁਸੀਂ, ਨੀਚੋਂ ਕਿੰਨੀ ਸੋਹਣੀ ਇਹਦੀ ਸ਼ੇਪ ਆਈ ਹੈ, ਗੜਵੀ ਦੀ ਤਰ੍ਹਾਂ ਇਹ ਬਣ ਗਈ ਹੈ ਇਸ ਤਰ੍ਹਾਂ। ਇਸੇ ਤਰ੍ਹਾਂ ਹੁਣ ਆਪਾਂ ਇਹਦਾ ਢੱਕਣ ਬਣਾਵਾਂਗੇ। ਢੱਕਣ ਵੀ ਆਪਾਂ ਇਹਦਾ ਇਸੇ ਤਰ੍ਹਾਂ ਬਣਾਵਾਂਗੇ ਜਿਵੇਂ ਕਿ ਦੇਖੋ ਆਪਾਂ ਸਟਾਰਟਿੰਗ ਤੋਂ ਕੀਤਾ ਸੀਗਾ। ਦੋ ਲਿਫਾਫਿਆਂ ਦੀ ਲੜੀਆਂ ਲੈ ਕੇ ਇੱਕ ਲਿਫਾਫੇ ਦੀ ਲੜੀ ਇਸ ਤਰ੍ਹਾਂ ਛੱਡ ਦੇਣੀ ਹੈ ਅਤੇ ਦੂਜੀ ਉਹਦੇ ਵਿੱਚ ਘੁਮਾਉਂਦੇ ਹੋਏ ਆਪਾਂ ਇਸ ਤਰ੍ਹਾਂ ਬੁਣਾਈ ਕਰਨੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਇਸੇ ਤਰ੍ਹਾਂ ਦੇਖੋ ਜੀ, ਆਪਾਂ ਕੁੰਡੇ ਨੂੰ ਇਸ ਤਰ੍ਹਾਂ ਐ ਬੁਣਾਈ ਕਰਦੇ ਜਾਵਾਂਗੇ ਅਤੇ ਅੱਗੇ ਅੱਗੇ ਆਪਾਂ ਇਹਨੂੰ ਇਸ ਤਰ੍ਹਾਂ ਬਣਾਉਂਦੇ ਜਾਵਾਂਗੇ।
ਇੱਕ ਕੁੰਡੇ ਵਿੱਚ ਦੀ ਦੂਜਾ ਟਪਾ ਕੇ ਦੇਖੋ, ਫਿਰ ਉੱਪਰ ਦੀ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਆਪਾਂ ਇਹਦਾ ਵੀ ਢੱਕਣ ਬਣਾਵਾਂਗੇ। ਇਹ ਆਪਣੀ ਦੇਖੋ ਢੱਕਣ ਵਾਲੀ ਟੋਕਰੀ ਬਣ ਕੇ ਤਿਆਰ ਹੋ ਜੂਗੀ। ਆਪਾਂ ਵੱਡੀ ਛੋਟੀ ਆਪਣੇ ਹਿਸਾਬ ਨਾਲ ਕਿਵੇਂ ਮਰਜ਼ੀ ਬਣਾ ਸਕਦੇ ਹਾਂ ਜੀ। ਇਹ ਦੇਖੋ, ਆਪਾਂ ਤੁਹਾਨੂੰ ਬਣਾਉਣੀ ਦੱਸੀ ਹੈ ਇੱਕ ਛੋਟੀ, ਤੇ ਤੁਸੀਂ ਵੱਡੀ ਕਿਵੇਂ ਮਰਜ਼ੀ ਬਣਾ ਸਕਦੇ ਹੋ। ਇਸੇ ਤਰ੍ਹਾਂ ਜਿਹੜੀ ਆਪਾਂ ਪਹਿਲਾਂ ਟੋਕਰੀ ਬਣਾਈ ਸੀ, ਇਸੇ ਤਰ੍ਹਾਂ ਤੁਸੀਂ ਉਹਦਾ ਕਿੰਨਾ ਮਰਜ਼ੀ ਵੱਡਾ ਸਾਈਜ਼ ਕਰ ਸਕਦੇ ਹੋ। ਲਓ ਜੀ, ਆਪਾਂ ਇਹ ਢੱਕਣ ਬਣਾ ਲਿਆ ਇਹਦੇ ਹਿਸਾਬ ਨਾਲ। ਤੇ ਹੁਣ ਮੈਂ ਲੈਤਾ ਇੱਕ ਬਟਨ, ਬਟਨ ਦੇ ਉੱਤੇ ਲਿਫਾਫਾ ਚੜ੍ਹਾਤਾ ਜੀ। ਇਸ ਤਰ੍ਹਾਂ ਲਿਫਾਫਾ ਚੜ੍ਹਾਉਣ ਤੋਂ ਬਾਅਦ ਦੇਖੋ ਜੀ, ਇਹਦਾ ਇੱਕ ਤਰ੍ਹਾਂ ਦਾ ਇਹ ਮੁੱਠਾ ਬਣ ਗਿਆ, ਜਿੱਥੇ ਨਾਲੇ ਸੁਰਾਖ ਬਣਿਆ ਸੀ ਸੁਰਾਖ ਹੋ ਗਿਆ, ਨਾਲੇ ਮੁੱਠਾ ਬਣ ਗਿਆ ਜੀ ਚੱਕਣ ਵਾਲਾ। ਤੇ ਇੱਥੋਂ ਆਪਾਂ ਸੂਈ ਧਾਗੇ ਦੇ ਨਾਲ ਇਹਨੂੰ ਜੋੜਤਾ ਨੀਚੋਂ ਦੀ। ਜਿੱਥੇ ਆਪਣਾ ਦੇਖੋ ਟੋਕਰੀ ਇਹ ਖਤਮ ਕੀਤੀ ਸੀ, ਉੱਥੋਂ ਆਪਾਂ ਲਿਫਾਫਾ ਜਿਹੜਾ ਇਹ ਕੱਟਿਆ ਨਹੀਂ ਹੈਗਾ ਜੀ। ਵੈਸੇ ਤਾਂ ਆਪਾਂ ਸੂਈ ਧਾਗੇ ਨਾਲ ਬੰਦ ਵੀ ਕਰ ਸਕਦੇ ਹਾਂ। ਮੈਂ ਢੱਕਣ ਇਹਦੇ ਨਾਲ ਹੀ ਅਟੈਚ ਕਰਤਾ ਤਾਂ ਜੋ ਆਪਣਾ ਜਿਹੜਾ ਢੱਕਣ ਹੈ ਗੁੰਮੇ ਨਾ ਤੇ ਆਪਣੇ ਨਾਲ ਹੀ ਇਹਦੇ ਲੱਗਿਆ ਰਹੇ। ਇਸੇ ਤਰ੍ਹਾਂ ਆਪਾਂ ਉਸੇ ਨੂੰ ਇਹਦੇ ਦੇ ਵਿੱਚ ਦੀ ਪਰੋ ਕੇ ਤੇ ਆਪਾਂ ਦੇਖੋ ਜੀ ਉੱਥੇ ਚੰਗੀ ਤਰ੍ਹਾਂ ਗੱਠ ਲਾਤੀ। ਲਓ ਜੀ, ਇਹ ਆਪਣੀ ਢੱਕਣ ਵਾਲੀ ਟੋਕਰੀ ਛੋਟੀ ਜਿਹੀ ਬਣ ਕੇ ਤਿਆਰ ਹੋ ਗਈ ਜੀ। ਆਪਾਂ ਇਹਦੇ ਵਿੱਚ ਕੋਈ ਲਸਣ, ਕੋਈ ਹਰੀਆਂ ਮਿਰਚਾਂ, ਰੀਲਾਂ, ਬਟਨ, ਛੋਟੀਆਂ ਛੋਟੀਆਂ ਚੀਜ਼ਾਂ ਕੁਛ ਵੀ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ ਜੀ। ਸੋਹਣੀ ਬਹੁਤ ਲੱਗਦੀ ਹੈ, ਮਤਲਬ ਕਿ ਟੇਬਲ 'ਤੇ ਜਦੋਂ ਧਰਦੇ ਹਾਂ ਇਹਨੂੰ ਬਹੁਤ ਪਿਆਰੀ ਲੱਗਦੀ ਹੈ ਤੇ ਹਰ ਕੋਈ ਪੁੱਛਦਾ, ਮੈਨੂੰ ਹਰ ਕੋਈ ਪੁੱਛਿਆ ਜੀ, ਮੈਨੂੰ ਮਤਲਬ ਕਿ ਟੋਕਰੀ ਬਾਰੇ ਸਾਰਿਆਂ ਨੇ ਬਹੁਤ ਪੁੱਛਿਆ। ਤੇ ਲਓ ਜੀ, ਇਹ ਆਪਣੀਆਂ ਦੋਨੇ ਟੋਕਰੀਆਂ ਬਣ ਕੇ ਤਿਆਰ ਹੋ ਗਈਆਂ। ਪਹਿਲਾਂ ਆਪਾਂ ਰੱਸੀ ਦੀ ਟੋਕਰੀ ਬਣਾਈ ਹੈ ਜੀ। ਦੇਖੋ, ਇਹ ਆਪਾਂ ਇਕੱਲੇ ਲਿਫਾਫਿਆਂ ਦੀ ਬਣਾਈ ਹੈ, ਇਹਦੇ ਵਿੱਚ ਆਪਾਂ ਕੋਈ ਰੱਸੀ ਨਹੀਂ ਵਰਤੀ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਵੱਡਾ ਛੋਟਾ ਕਿਵੇਂ ਮਰਜ਼ੀ ਬਣਾ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼। ਤੁਹਾਡੇ ਕਮੈਂਟ ਕਰਨ ਨਾਲ ਆਪਾਂ ਨੂੰ ਬਹੁਤ ਹੀ ਜ਼ਿਆਦਾ ਹੌਸਲਾ ਮਿਲਦਾ ਜੀ, ਆਪਣਾ ਮਨ ਖੁਸ਼ ਹੁੰਦਾ ਕਿ ਆਪਣੀਆਂ ਭੈਣਾਂ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਕੇ ਦੱਸਦੀਆਂ ਨੇਗੀਆਂ ਕਿ ਤੁਹਾਡੀਆਂ ਚੀਜ਼ਾਂ ਬਣੀਆਂ ਹੋਈਆਂ ਸਾਨੂੰ ਪਸੰਦ ਆਈਆਂ ਨੇ। ਇਸੇ ਤਰ੍ਹਾਂ ਦੇਖੋ ਜੀ, ਆਪਣੀਆਂ ਸਾਰੀਆਂ ਵੀਡੀਓ ਨੂੰ ਲਾਈਕ ਕਰਿਆ ਕਰੋ ਪਲੀਜ਼। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖੋ ਆਪਾਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਹਾਂ ਜੀ। ਕਦੇ ਆਪਾਂ ਸਿਲਾਈ ਦੀਆਂ, ਕਦੇ ਆਪਾਂ ਕੁਛ ਵੇਸਟ ਚੀਜ਼ਾਂ ਤੋਂ। ਅਕਸਰ ਆਪਾਂ ਆਪਣੀਆਂ ਵੀਡੀਓ ਹੁੰਦੀਆਂ ਨੇ ਜੀ ਤਕਰੀਬਨ ਸਾਰੀਆਂ ਵੇਸਟ ਮਟੀਰੀਅਲ ਤੋਂ ਹੀ ਹੁੰਦੀਆਂ ਨੇਗੀਆਂ। ਲਓ ਜੀ, ਇਹ ਆਪਣੀ ਟੋਕਰੀ ਦੇਖੋ ਬਹੁਤ ਹੀ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ, ਕਦੋਂ ਬਣਾ ਰਹੇ ਹੋ ਮੈਨੂੰ ਜ਼ਰੂਰ ਦੱਸਿਓ ਜੀ। ਲਿਫਾਫੇ ਆਪਣੇ ਹਰ ਇੱਕ ਦੇ ਘਰ ਵਿੱਚ ਪਏ ਹੁੰਦੇ ਨੇ ਅਕਸਰ। ਦੇਖੋ ਕਲਰਫੁੱਲ ਲਿਫਾਫੇ, ਅੱਜ ਕੱਲ੍ਹ ਨਾ ਲਿਫਾਫਿਆਂ ਦੇ ਕਲਰ ਬਹੁਤ ਸੋਹਣੇ ਆਉਂਦੇ ਆ, ਸਿੱਟਣ ਨੂੰ ਵੀ ਮਨ ਨਹੀਂ ਕਰਦਾ। ਲਓ ਜੀ।